ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ, ਇੱਕ ਗੱਭਣ ਤੇ ਇੱਕ ਤੋਕੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਕਿਵੇਂ ਚੱਲਦਾ ਜੀ ਕੰਮ ਕਾਰ?
ਵਧੀਆ ਵਧੀਆ ਜੀ ਪੂਰਾ।
ਨਾਮ ਤੇ ਐਡਰੈਸ ਬੋਲ ਦਿਓ ਬਾਈ ਜੀ।
ਨਾਮ ਅਮਨਪ੍ਰੀਤ ਸਿੰਘ ਜੀ, ਪਿੰਡ ਕੁੱਸਾ ਜੀ।
ਠੀਕ ਆ।
ਤੇ ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਜਿਵੇਂ ਬੋਡੇ ਰਹਿ ਗਿਆ ਜੀ, ਚੱਕਰ ਰਹਿ ਗਿਆ, ਮੀਨੀਆਂ ਰਹਿ ਗਿਆ ਤੇ ਰਾਮਾ ਰਹਿ ਗਿਆ।
ਠੀਕ ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਵੀਰੇ।
ਪਚੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ ਜੀ।
ਠੀਕ ਆ, ਇਧਰੋਂ ਸ਼ੁਰੂ ਕਰੀਏ ਬਾਈ।
ਹਾਂਜੀ ਹਾਂਜੀ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ, ਸੁਬਾਹ ਚਾਰ ਵਜੇ ਸੂਈ ਆ।
ਠੀਕ ਆ, ਠੀਕ ਆ।
ਜੇਰ ਦੀ ਪ੍ਰੋਪਰ ਸਾਰੀ ਵੀਡੀਓ ਆਪਣੇ ਕੋਲੇ।
ਜੇਰ ਦੀ ਪ੍ਰੋਪਰ ਆਪਣੇ ਕੋਲੇ ਵੀਡੀਓ ਪਈ ਆ।
ਹਾਂਜੀ, ਤਿੰਨ ਤੋਂ ਸਾਢੇ ਤਿੰਨ ਕਿਲੋ ਬੋਲਾ ਕੱਢਿਆ ਵਾ।
ਤਿੰਨ ਤੋਂ ਸਾਢੇ ਤਿੰਨ ਲੀਟਰ ਬੋਲਾ ਆਪਾਂ ਕੱਢਤਾ ਮਤਲਬ ਕਿ।
ਹਾਂਜੀ, ਦੁੱਧ ਦੇ ਦੂ ਤੇਰਾਂ ਚੌਦਾਂ ਕਿਲੋ।
ਤੇ ਬਾਈ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਅਸਲ ਆ ਠੰਡੀ ਠੰਡੀ ਦੇਖ ਲਓ ਲੈ, ਆਈ ਬਹਿ ਜਾ ਬਾਈ।
ਲੈ ਯਾਰ ਠੰਡੀ ਠੰਡੀ ਦਾ ਫੁੱਲ ਆ ਯਾਰ, ਹਨਾ, ਕਮਾਲ ਆ ਗਈ ਕਰਮ ਵਾਲੀ, ਫੁੱਲ ਠੰਡੀ ਸੀ।
ਹਾਂ,
ਲੈ ਲੈ ਥਣ ਚੈੱਕ ਕਰ ਲੈ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਪੂਰੇ ਬਿੱਥੀ ਦਾ, ਧਾਰ ਧੂਰ ਇੱਕ ਨੰਬਰ ਹੋ ਵੀਰੇ।
ਪੈਰ ਨਹੀਂ ਚੱਕਦੀ, ਭੂਰ ਸ਼ਰਲਾ ਸਾਰਾ ਕੁਝ ਓਕੇ ਜੋ। ਜਮਾ ਬਾਈ ਜਮਾ।
ਤੇ ਖੋਲ ਦੇ ਭਰਾ। ਕਿਆ ਕੀ ਦਿੱਤਾ ਬਾਈ ਇਹਨੇ?
ਤੋੜ ਦੇ ਮੜੀ ਬੱਚਾ
ਬੱਚਾ ਵੱਛਾ ਦਿੱਤਾ। ਤੋਰਾ ਚੈੱਕ ਕਰ ਲਓ, ਤੋਰਾ ਤਾਰਾ ਇੱਕ ਨੰਬਰ ਆ। ਬਾਕੀ ਬਾਈ ਕਹਿੰਦਾ ਧਾਰ ਵੀ ਇੱਕ ਨੰਬਰ ਧਾਰ ਆ। ਮੇਨ ਗੱਲ ਹੁੰਦੀ ਆ ਠੰਡੀ ਸੀਲ ਦੀ, ਭਾਵੇਂ ਜਵਾਕ ਚੋ ਲੇ ਵੀਰੇ।
ਜਮਾ ਬਾਈ ਯਾਰ, ਚਾਹੇ ਜਿਹੜਾ ਮਰਜ਼ੀ ਚੋਈ ਜਾਵੇ, ਬੱਚੇ ਦਾ ਕਰਦੀ ਆ।
ਠੀਕ ਆ, ਥੋੜਾ ਬੱਚੇ, ਹਾਂ ਬੱਚੇ ਦਾ ਜ਼ਰੂਰ ਕਰਦੀ ਆ ਬਾਈ। ਆਰਡਰ ਚੈੱਕ ਕਰ ਲਓ, ਆਰਡਰ ਬਹੁਤ ਕਮਾਲ ਦਾ।
ਆਰਡਰ ਤਾਂ ਹੁਣ ਚੋਈ ਕਰਕੇ ਨਾ ਫਿਰ ਬੋਲਾ ਬਾਈ, ਜੇਰ ਜੋਰ ਪੈ ਗਈ ਸੀ ਨਾਲੇ।
ਹਾਂ,
ਆ ਚਿੱਟਾ ਜਾਲਾ ਜੇਰ ਦਾ ਹੀ ਹੁੰਦਾ ਵਾ।
ਜੇਰ ਦੇ ਹੀ ਹੁੰਦਾ ਵੀਰੇ, ਸਹੀ ਗੱਲ ਆ।
ਹਾਂ,
ਤੇ ਜੇਰ ਦੀ ਆਪਣੇ ਕੋਲੇ ਵੀਡੀਓ ਵੀ ਪ੍ਰੋਪਰ ਆ ਨਾ।
ਵੀਡੀਓ ਵੀ ਆਪਾਂ ਗਾਰੰਟੀ ਆ ਜੇ ਕੋਈ ਲੜ ਲੁੜ ਵੀ ਸਿੱਟੇ।
ਆਰਡਰ ਚੈੱਕ ਕਰ ਲਓ, ਬਹੁਤ ਕਮਾਲ ਦਾ ਆਰਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ। ਹਜੇ ਤਾਂ ਬਾਈ ਨੇ ਖਾਲੀ ਕਰਤੀ, ਮਤਲਬ ਕਿ ਬਾਈ ਕਹਿੰਦਾ ਸਾਢੇ ਕੁ ਤਿੰਨ ਲੀਟਰ ਮੈਂ ਬੋਲਾ ਕੱਢ ਦਿੱਤਾ।
ਮੈਂ ਕੀ ਫਾਇਦਾ ਬਾਈ ਯਾਰ, ਦਸ ਕਹਿ ਦਗੇ ਵੀਹ ਕਹਿ ਦਗੇ ਹਨਾ
ਹਾਂ ਵੀਰੇ, ਝੂਠ ਮਾਰਿਆ ਕੋਈ ਫਾਇਦਾ ਨਹੀਂ। ਲੈ ਮੁੱਠੀ ਵਾਲਾ ਹੱਥ ਨਾ, ਨਾੜਾਂ ਨੂੜਾਂ ਬਰੀਕੀ ਜਾ ਕਰਮ ਵਾਲੀ ਦੇ। ਤੇ ਭਰਾ ਫਿਰ ਕੀ ਮੁੱਲ ਰਹੂ ਜਾਇਜ਼ ਆ?
ਯਾਰ। ਮੁੱਲ ਬਸ ਦੇਣ ਲੈਣੀ ਆ ਯਾਰ।
ਠੀਕ ਆ,
ਮੁੱਲ ਕਰਾਉਣ ਨੂੰ ਚਾਹੇ ਪੰਜਾਹ ਕਰਾ ਲੇ ਬੰਦਾ, ਅੜਤਾਲੀ ਕਰਾ ਲੇ, ਚੁਤਾਲੀ ਹਜ਼ਾਰ ਦੀ ਦੇਣੀ ਆ।
ਸਹੀ ਗੱਲ ਆ। ਲੈ ਬਾਈ ਚੁਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦੇ।
ਹਾਂਜੀ, ਬਸ ਆਪਣਾ ਦੇਣ ਲੈਣ ਤੁਹਾਨੂੰ ਵੀ ਪਤਾ ਕਿ ਮੁੱਲ ਜਾਇਜ਼ ਹੁੰਦੇ ਆ।
ਜਮਾ ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦਾ ਤੇ ਮੁੱਲ ਅੱਜ ਵੀ ਬਾਈ ਨੇ ਜਾਇਜ਼ ਕੀਤਾ। ਇੰਨੇ ਚ ਤਾਂ ਅਗਲਾ ਬੱਸੀ ਦਿੰਦਾ ਬਾਈ।
ਬੱਚੀ ਬਈ ਦਿੰਦਾ,
ਸਹੀ ਗੱਲ ਆ, ਹਾਂ ਬੱਸੀ ਦਿੰਦਾ ਅਗਲਾ, ਜਾਇਜ਼ ਗੱਲ ਆ ਬਾਈ ਦੀ। ਥਣ ਥਣ ਬਹੁਤ ਚੰਗਾ।
ਨਾਲੇ ਸੱਜਰਾ ਮੂਹਰੇ ਹੈਗੀ।
ਹਾਂ ਮੇਨ ਗੱਲ ਬੱਚਾ ਵੱਛੀ ਦਿੱਤੀ ਆ, ਬੱਸੀ ਨੇ ਵੀ ਸਾਲ ਡੂਢ ਸਾਲ ਤੱਕ ਨਾਲ ਹੀ ਤਿਆਰ ਹੋ ਜਾਣਾ, ਇੱਕ ਦੇ ਬੱਟੇ ਦੋ ਮਿਲਦੀਆਂ।
ਹਾਂ, ਦੋ ਦੋ ਬਈ।
ਸਹੀ ਗੱਲ ਆ ਬਾਈ ਦੀ। ਤੇ ਮੁੱਲ ਵੀ ਜਾਇਜ਼ ਆ, ਮੌਕੇ ਤੇ ਮਾਣ ਤਾਨ ਥੋੜਾ ਮੋਟਾ ਹੋ ਜੂ ਵੀਰੇ।
ਹਾਂਜੀ ਹਾਂਜੀ ਕਰਦਾ ਜੀ।
ਠੀਕ ਆ ਭਰਾ। ਅੱਗੇ ਬਾਈ ਦੋ ਨੰਬਰ ਤੋਕੜ।
ਇਹ ਤੋਕੜ ਗਾਂ। ਹਾਂਜੀ, ਇਹਦੇ ਥੱਲੇ ਦੁੱਧ ਹੋ ਗਿਆ ਛੇ ਕਿਲੋ ਜੀ।
ਠੀਕ ਆ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਵੀਰੇ?
ਸੂਈ ਨੂੰ ਯਾਰ ਬਾਈ ਆਪਾਂ ਲਿਆਂਦੀ ਆ ਹਨਾ, ਦੋ ਢਾਈ ਕੁ ਮਹੀਨੇ ਹੋ ਗਏ ਹੋਣਗੇ।
ਹਾਂ ਠੀਕ ਆ, ਖੋਲ ਦੇ ਬਾਈ, ਤੋੜ ਦੇ।
ਤੋੜ ਕੇ ਦਿਖਾ ਦੇ ਮਾੜੀ ਜਿਹੀ। ਠੰਡੀ ਸੀਲ ਇਹ ਵੀ, ਭੂਰ ਸ਼ਰਲਾ ਕੋਈ ਨਹੀਂ ਥਣਾਂ ਚ।
ਤੇ ਹੁਣ ਕਿੰਨਾ ਕੁ ਰੈਡੀ ਆ ਦੁੱਧ?
ਛੇ ਕਿਲੋ ਦੁੱਧ ਨੈਟ, ਬੰਦਾ ਚੋ ਕੇ ਲਵੇ।
ਠੀਕ ਆ, ਭਾਵੇਂ ਦੋ ਡੰਗ ਚੋ ਲੇ ਕੋਈ।
ਹਾਂ, ਆਏ ਨਹੀਂ ਤਾਂ ਵੀ ਘਰੇ ਆਇਆ ਕਿਲੋ ਕਿਲੋ ਹੀ ਨਿਕਲੂਗਾ।
ਸਹੀ ਗੱਲ ਆ ਬਾਈ, ਲੈ ਕਮਾਲ ਦੀ ਆ ਯਾਰ।
ਹਾਂ,
ਮੇਨ ਗੱਲ ਆ ਛੋਟਾ ਬਾਈ ਦਾ ਮੁੱਲ ਹੋਊਗਾ ਹਨਾ ਬਾਈ,
ਹਾਂ ਜਮਾ ਬਾਈ, ਇਹਦਾ ਨਾਰਮਲੀ ਮੁੱਲ ਆ,
ਨਾਰਮਲੀ ਮੁੱਲ ਆ। ਤੇ ਧਾਰ ਧੂਰ ਕਿਵੇਂ ਆ ਭਰਾ?
ਜਮਾ ਓਕੇ ਆ ਬਾਈ।
ਤੇ ਠੰਡੀ ਸੀਲ ਫੁੱਲ ਆ?
ਹਾਂ ਹਾਂ ਹੀ ਬਹਿ ਜਾ, ਚਾਹੇ ਤੂੰ ਹੱਥ ਲਾ ਲਾ ਥਣਾ ਨੂੰ।
ਠੀਕ ਆ। ਲੈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ, ਗੁਲਾਬੀ ਥਣ ਹਨਾ।
ਹਾਂ ਲੈ ਕੇ ਕਰਕੇ ਲੈ,
ਲੈ ਤੇ ਸਮਾਈ ਹੋ ਗਈ, ਮੈਂ ਕਹਿੰਦਾ ਯਾਰ ਹੋਰ ਬਾਜੂ ਦੁੱਧ ਤਾਂ ਹਨਾ।
ਆਪਣੇ ਖੜੀ ਰਹੀ, ਆਪਾਂ ਹੋਰ ਵੀ ਵਧਾ ਦਾਂਗੇ ਬਾਈ।
ਠੀਕ ਆ ਬਾਈ ਕਹਿੰਦਾ ਆਪਣੇ ਕੋਲੇ ਵੀ ਰਹੇਗੀ ਤਾਂ ਵੀ ਹੋਰ ਵਧਾ ਦਿਆਂਗੇ ਦੁੱਧ।
ਹਾਂ
ਕੱਦ ਵੱਡ ਵਾਲੀ ਵੈੜ ਆ, ਬਾਕੀ ਕੋਈ ਛੋਟੀ ਜਿਹੀ ਨਹੀਂ, ਸੇਵਾ ਹੋ ਗਈ, ਚੰਗਾ ਦੁੱਧ ਕਰ ਦੂ। ਤੇ ਭਰਾ ਫਿਰ ਕੀ ਮੁੱਲ ਆ ਜਾਇਜ਼ ਆ?
ਬਾ ਇਹਦਾ ਮੁੱਲ ਜਾਇਜ਼ ਆ ਜੀ, ਜਮਾ ਤੇਰਾਂ ਹਜ਼ਾਰ ਦੀ ਦੇਣੀ ਆ, ਮੁੱਲ ਚਾਹੇ ਪੰਦਰਾਂ ਕਰ ਲੇਗੀ।
ਲੈ ਬਾਈ ਜਮਾ ਜਾਇਜ਼ ਆ, ਸਵੇਰੇ ਚੋਈ ਹੋਊ ਹਨਾ।
ਸਵੇਰੇ ਤਾਂ ਚੋਈ ਵੀ ਆ। ਹਾਂਜੀ
ਠੀਕ ਆ। ਤੇ ਆਰਡਰ ਬਹੁਤ ਕਮਾਲ ਦਾ ਤਿਆਰ ਹੋ ਜਾਂਦਾ ਉਹ ਹੱਥ ਨੂੰ ਯਾਰ।
ਹਾਂਜੀ ਹਾਂਜੀ ਉਹਦਾ ਬੰਦਾ ਚੋ ਕੇ ਲਵੇ ਆਪਣੇ ਘਰੇ, ਉਹਦਾ ਪਤਾ ਹੀ ਆ ਬਾਈ ਯਾਰ, ਕੱਲੀ ਗਾਂ ਹੋਊਗੀ, ਫੀਡ ਫੂਡ ਪੈ ਗਈ ਇਹਨੂੰ, ਹੋਰ ਵੱਧ ਜਾਣਾ।
ਠੀਕ ਆ, ਨਹੀਂ ਸਹੀ ਗੱਲ ਆ ਭਰਾ। ਹਾਂ ਬਾਈ ਮੇਨ ਗੱਲ ਆ, ਛੋਟਾ ਭਾ ਹੈਗਾ, ਨਹੀਂ ਦਿੰਦਾ ਬਾਈ ਇਸ ਮੁੱਲ ਤੱਕ।
ਬਾਕੀ ਇਹ ਭਾ ਦਿੰਦਾ ਨਹੀਂ ਕੋਈ। ਹਾਂ
ਅਗਲਾ ਮੰਨ ਕੇ ਚੱਲੋ ਵੀ ਛੋਟੀ ਜਿਹੀ ਬੱਚੀ ਨਹੀਂ ਦਿੰਦਾ ਪਾਲਣ ਨੂੰ ਬੱਚਾ ਵੀ ਅੱਜ ਦਾ
ਬੱਚੀ ਨਹੀਂ ਦਿੰਦਾ ਬਾਈ। ਲੈ ਉਹ ਆਪਣੇ ਕੱਲੀ ਗਾਂ ਮਗਰ ਬੱਚੀ ਆ, ਉਹ ਵੀ ਆਪਾਂ ਸੱਤ ਹਜ਼ਾਰ ਦੀ ਦਵਾਂਗੇ।
ਦਵਾਂਗੇ ਬਾਈ। ਸਹੀ ਗੱਲ ਆ, ਮੇਨ ਗੱਲ ਆ, ਜਾਇਜ਼ ਗੱਲ ਆ ਬਾਈ ਦੀ। ਤੇ ਮੁੱਲ ਹੈਗਾ ਤੇਰਾਂ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂ ਭਰਾ।
ਹਾਂਜੀ ਕਰ ਦਾਂਗੇ ਜੀ।
ਠੀਕ ਆ ਬਾਈ। ਅੱਗੇ ਬਾਈ ਤਿੰਨ ਨੰਬਰ
ਇਹ ਗਾਂ ਜੀ ਦੂਜਾ ਸੂਆ ਸੂੰਦੀ ਆ ਰੀਜਨਲ ਜੀ, ਦੁੱਧ ਪਾਇਆ ਵਾ ਗਾਂ ਦਾ, ਅਸਲ ਫਾਰਮ ਵਾਲੀ ਗਾਂ ਗੀ ਸਤਾਈ ਅਠਾਈ ਕਿਲੋ ਜੀ।
ਫਾਰਮ ਦੀ ਵੈੜ ਆ ਗਈ।
ਹਾਂ ਲੇਵੇ ਦੀ ਝੋਲ ਝੂਲ ਚੈੱਕ ਕਰਾ ਦੋ। ਲੈ ਲੈ ਹਜੇ ਗਾਂ ਸੱਤ ਤੋਂ ਅੱਠ ਦਿਨ ਗਾਂ ਨਹੀਂ ਸੂੰਦੀ ਜੀ।
ਠੀਕ ਆ ਵੀਰੇ, ਲੱਲੇ ਵਾ ਚੈੱਕ ਕਰਾ ਦੋ, ਬੜਾ ਖੁੱਲੇ ਭਾਂਡੇ ਦੀ ਆ ਯਾਰ ਹਨਾ। ਸਹੀ ਗੱਲ ਆ ਭਰਾ।
ਹਾਂ ਦੁੱਧ ਦਊ ਯਾਰ ਕਿ ਸਤਾਈ ਅਠਾਈ ਕਿਲੋ, ਵਜਨ ਵਜਨ ਗਾਂ 'ਚ ਦੇਖ ਲਓ ਜੀ।
ਤੇ ਪਿਛਲੇ ਸੂਏ ਕਿੰਨਾ ਕੱਢਿਆ ਸੀ?
ਪਿਛਲੇ ਸੂਏ ਨੇ ਦਿੱਤਾ ਪੱਚੀ ਛੱਬੀ ਕਿਲੋ।
ਠੀਕ ਆ, ਪੱਚੀ ਛੱਬੀ ਲੀਟਰ ਦੁੱਧ ਚਵਾਇਆ ਗਾ। ਥਣ ਚੈੱਕ ਕਰ ਲਓ, ਬੜਾ ਕਮਾਲ ਦਾ ਥਣ ਆ।
ਹਾਂਜੀ ਗੁਲਾਬੀ ਥਣ ਵਾਲੀਆਂ ਦਾ ਬਣਾ ਉਹ ਵੀ ਦੁੱਧ ਵੱਧ ਹੀ ਦਿੰਦੀਆਂ।
ਹਾਂ ਬਾਈ ਗੁਲਾਬੀ ਥਣ ਵਾਲੀਆਂ ਦੁੱਧ ਵੱਧ ਹੀ ਦਿੰਦੀਆਂ। ਬਾਕੀ ਮੇਨ ਗੱਲ ਆ ਅੱਡਰ ਤੇ ਵਾਲ ਜੇ ਵੀ ਆ ਹਨਾ।
ਹਾਂ ਉਹ ਜਾਤ ਵਾਲੀ ਹੁੰਦੀ ਆ।
ਹਾਂ ਜਾਤ ਵਾਲੀ ਬੈਠਦੀ ਹੁੰਦਾ ਗਾ ਇਹ ਕੁਛ। ਤੇ ਚਾਰੇ ਥਣ ਚੰਗੇ ਨਿਖੜਵੇਂ ਆ ਵੀਰੇ, ਇੱਕ ਨੰਬਰ ਥਣ ਆ ਗਿਆ ਜੇ ਆਪਾਂ ਕਹਿ ਦਈਏ। ਤੋਰਾ ਚੈੱਕ ਕਰਾ ਦੇ, ਫਾਰਮ ਦੀ ਵੈੜ ਆ ਬਾਈ ਕਹਿੰਦਾ। ਕੱਦ ਵੇੜ ਚੈੱਕ ਕਰ ਲਓ, ਕੱਦ ਬਹੁਤ ਆ ਯਾਰ ਹਨਾ।
ਹਾਂ ਕੱਦ ਬਈ ਪਲੀ ਪੁਲੀ ਤੂੰ ਆਪ ਹੀ ਦੇਖ ਲੈ, ਲੈ
ਪਲੀ ਤਾਂ ਬਾਈ ਬਹੁਤ ਆ, ਸਹੀ ਗੱਲ ਆ, ਕਮਾਲ ਦੀ ਆ ਗਈ। ਤੇ ਬਾਕੀ ਐਤਕੀ ਐਤਕੀ ਦੁੱਧ ਵੀ ਬਾਈ ਕਹਿੰਦਾ ਚੰਗਾ ਪਾ ਦੂ।
ਇੱਧਰ ਨੂੰ ਲਿਆ
ਕਿੰਨਾ ਕੁ ਪਾ ਦੂ ਬਾਈ?
ਚੰਗਾ, ਤੀਹ ਨੂੰ ਹੱਥ ਮਾਰ ਦੂ, ਚੰਗੀ ਸੇਵਾ ਵਾਲਾ ਹੋਵੇ।
ਮਾਰ ਜੂ ਬਾਈ, ਹਜੇ ਦਿਨ ਦੀ ਕੱਢ ਜੂ ਅੱਠ ਨਾਲ ਹਨਾ।
ਹਾਂ ਹਾਂ ਜਿਹਦਾ ਆਪਣੇ ਇੱਥੇ ਬੈਗੀ ਠੀਕ ਆ, ਨਹੀਂ ਆਪਾਂ ਸਵਾ ਕੇ ਗਾਂ ਵੇਚਾਂਗੇ।
ਠੀਕ ਆ ਬਾਈ ਕਹਿੰਦਾ ਸਵਾ ਕੇ ਵੇਚਾਂਗੇ।
ਹਾਂ
ਤੇ ਅੱਡਰ ਚੈੱਕ ਕਰ ਲਓ ਪਿੱਛੇ ਤੋਂ, ਬਲਟ ਲਾ ਹਜੇ ਬਹੁਤ ਪਈਆਂ।
ਤੂੰ ਆਪ ਹੀ ਦੇਖ ਲੈ ਲੈ ਬਈ।
ਲੈ ਯਾਰ ਖਿੱਚ ਕੇ ਪਤਾ ਲੱਗਦਾ ਬਾਈ, ਬੜੀ ਕਮਾਲ ਦੀ ਬਣ ਕੇ ਸੂਣਾ ਹਨਾ।
ਹਾਂ ਹਾਂ
ਪੰਡ ਵਰਗਾ ਹਵਾਨਾ ਦੇ ਤੋਂ ਲੈ ਕੇ ਨਹੀਂ ਤੁਰਿਆ ਜਾਣਾ ਇਹਨੇ, ਇਹੋ ਜਿਹਾ ਤਿਆਰ ਕਰਕੇ ਸੂਣਾ ਕਰਮ ਵਾਲੀ ਨੇ।
ਆਏ
ਲੈ ਅੱਡਰ ਚੈੱਕ ਕਰ ਲਓ, ਬੜਾ ਕਮਾਲ ਦਾ ਮੁੱਠੀ ਵਾਲਾ ਥਣ ਆ, ਗੁਲਾਬੀ ਥਣ ਆ। ਗੁਲਾਬੀ ਥਣ ਦੀ ਮੰਗ ਵੀ ਬਹੁਤ ਆ। ਬਾਕੀ ਬਾਈ ਕਹਿੰਦਾ ਫਾਰਮ ਦੀ ਵੈੜ ਆ, ਚੰਗਾ ਦੁੱਧ ਦਾ ਰਿਕਾਰਡ ਆ।
ਹਾਂ ਬਾਕੀ ਯਾਰ ਬਈ ਐਡੀਆਂ ਬੈੜਾਂ ਕਿਹੜਾ ਘਰ ਘਰ ਆ ਯਾਰ।
ਨਹੀਂ ਹੈਗੀਆਂ ਭਰਾ, ਸਹੀ ਗੱਲ ਆ, ਐਡੀ ਵੈੜ ਨਹੀਂ ਮਿਲਦੀ।
ਹਾਂ
ਮਤਲਬ ਕਿਸੇ ਬੰਦੇ ਨੇ ਬਰੀਡ ਤੇ ਵੀ ਕਰਨ ਕੰਮ ਕਰਨਾ ਹੋਊਗਾ, ਉਹਨੂੰ ਵੀ ਫਾਇਦੇ ਚ।
ਹਾਂ ਬੱਚਾ ਦੇ ਤਾਂ ਐਡੀ ਬੈੜ ਨੇ ਯਾਰ, ਜਿਹੜੇ ਦਸ ਦਿਨ ਸਾਹਮਣੇ ਨਫਾ ਵੀ ਦੇ ਕੇ ਜਾਊ ਵੇਚਣ ਵਾਲਾ ਬੰਦਾ ਵੀ।
ਬੱਚਾ ਦੇ ਤਾਂ ਬਾਈ ਕਮਾਲ ਕਰ ਦੂ, ਬੱਚੀ ਦੇ ਨਫਾ ਵੀ ਦੇ ਕੇ ਜਾਊ ਬਾਈ, ਸਹੀ ਗੱਲ ਆ। ਲੈ ਫੇਸਬੁੱਕ ਚੈੱਕ ਕਰ ਲਓ, ਬਹੁਤ ਪਿਆਰਾ ਫੇਸ ਆ, ਕੰਨ ਕੁੰਨ ਛੋਟਾ ਛੋਟਾ ਕੰਨ ਆ।
ਹਾਂ
ਤੇ ਇਹਦਾ ਭਰਾ ਫਿਰ ਕੀ ਮੁੱਲ ਆ ਜਾਇਜ਼ ਆ?
ਇਹਦਾ ਯਾਰ ਫੋਨ ਤੇ ਕਰ ਲਾਂਗੇ ਬਾਈ ਯਾਰ, ਕਈ ਵਾਰੀ ਕੋਈ ਵੇਚਣ ਵਾਲਾ ਲੈ ਲੈਂਦਾ ਹਨਾ।
ਠੀਕ ਆ ਬਾਈ,
ਹਾਂ ਮੁੜ ਕੇ ਅਗਲਾ ਕਹਿ ਦਿੰਦਾ ਯਾਰ ਤੂੰ ਉੱਥੋਂ ਲਈ ਆ।
ਸਹੀ ਗੱਲ ਆ ਭਰਾ, ਜਾਇਜ਼ ਗੱਲ ਆ ਬਾਈ ਦੀ।
ਹਾਂ ਹੁਣ ਕੱਚੀ ਹੈਗੀ, ਤਿਆਰ ਹੋਈ ਦਾ ਮੁੱਲ ਕੁਛ ਹੋਰ ਹੋਊ, ਕੱਚੀ ਦਾ ਕੁਛ ਹੋਰ ਆ।
ਕਈ ਵਾਰ ਅਗਲਾ ਕਹਿੰਦਾ ਬਾਈ ਕਹਿੰਦਾ ਸਹੀ ਗੱਲ ਆ ਬਾਈ, ਜਾਇਜ਼ ਗੱਲ ਆ। ਹੁਣ ਜਿਵੇਂ ਕੱਚੀ ਕੱਚੀ ਆ, ਬਲਟ ਲਾ ਚੈੱਕ ਕਰ ਲਓ, ਫੁੱਲ ਪਈਆਂ ਹਜੇ ਸਾਰੀਆਂ ਕੱਢ ਕੇ ਸੂ ਕਰਮ ਵਾਲੀ।
ਹੂੰ
ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਮੁੱਲ ਬਾਈ ਜਾਇਜ਼ ਹੀ ਹੋਊਗਾ।
ਜਾਇਜ਼ ਬਾਈ ਜਮਾ, ਤੈਨੂੰ ਪਤਾ ਹੀ ਅੱਗੇ ਮੁੱਲ ਜਾਇਜ਼ ਹੀ ਹੁੰਦਾ।
ਠੀਕ ਆ ਬਾਈ ਮੁੱਲ, ਹਾਂ ਬਾਈ ਮੁੱਲ ਜਾਇਜ਼ ਹੁੰਦਾ। ਬਾਕੀ ਤੇਰਾ ਮਾਲ ਅੱਗੇ ਵੇਚ ਕੇ ਸਾਰਾ ਉਦੋਂ ਹੀ ਜਾਂਦਾ ਹੈਗਾ ਥੋੜੇ ਟਾਈਮ ਬਾਅਦ ਹੀ।
ਹਾਂ ਉਹ ਦੋ ਬਹਿਣਾ ਪਹਿਲਾਂ ਸੀ, ਉਹ ਵੀ ਬੈਗ ਗਈਆਂ ਤੁਹਾਡੇ ਆਉਣ ਤੋਂ।
ਠੀਕ ਆ ਬਾਈ, ਹਾਂ ਮੇਰੇ ਆਉਣ ਤੋਂ ਪਹਿਲਾਂ ਵੀ ਕੁਝ ਵੇਚ ਗਿਆ ਹਨਾ।
ਹਾਂ,
ਤੇ ਅੱਗੇ ਭਰਾ ਲਾਸਟ ਇਹਦੀ ਕੀ ਡਿਟੇਲ ਆ?
ਇਹ ਬਈ ਆਪਣੇ ਚੈਨਲ ਤੇ ਵੀਡੀਓ ਪਾਈ ਵੀ ਆ।
ਠੀਕ ਆ।
ਇਹਦਾ ਬੱਚਾ ਸੀਗਾ, ਉਹ ਮਰ ਗਿਆ।
ਠੀਕ ਆ।
ਦੁੱਧ ਹੋਊਗਾ ਥੱਲੇ ਤੇਰਾਂ ਚੌਦਾਂ ਕਿਲੋ।
ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਮਤਲਬ?
ਸੂਈ ਨੂੰ ਯਾਰ ਮੇਰੇ ਹਿਸਾਬ ਨਾਲ ਮਹੀਨਾ ਮਸਾਂ ਹੋਇਆ ਹੋਊ ਯਾਰ।
ਠੀਕ ਆ ਬਾਈ।
ਹਾਂ,
ਹਾਂ, ਤੇ ਹੁਣ ਮਤਲਬ ਕਿ ਕਿੰਨਾ ਵੀਰੇ ਕੰਡੇ ਵਾਲਾ?
ਤੇਰਾਂ ਚੌਦਾਂ ਕਿਲੋ ਦੁੱਧ ਹੋਊ ਬਈ ਯਾਰ। ਵੱਡੀ ਬੁੱਢੀ ਗਾਂ ਤੂੰ ਚੈੱਕ ਕਰਾ ਦੇ ਕਿੱਡੀ ਹੈਗੀ।
ਤੇਰਾਂ ਤੋਂ ਬਾਈ ਕੱਦ ਵੱਡ ਵਾਲੀ ਵੈੜ ਆ, ਮਤਲਬ ਕੋਈ ਇਹਨੂੰ ਕਿਹੜਾ
ਓਏ ਆਪਾਂ ਮਿਸਤਰੀ ਮੁਸਤਰੀ ਲਾਇਆ ਕਰਕੇ ਸਾਂਭੀ ਨਹੀਂ ਯਾਰ।
ਸਾਂਭੀ ਨਹੀਂ ਗਈ ਬਾਈ। ਦੁੱਧ ਤਾਂ ਨਹੀਂ ਹੋਰ ਵੀ ਕਰਦਾ ਨਹੀਂ ਜਿੰਨਾ ਕੱਦ ਵਾਲੀ
ਹਾਂ, ਦੁੱਧ ਦਾ ਹੋਰ ਵੀ ਵਾਧੂ ਯਾਰ ਦਾ, ਲੇਟੀ ਲੂਟੀ ਪੈ ਗਈ ਬਈ।
ਬਾਈ। ਸਹੀ ਗੱਲ ਆ, ਕੱਦ ਵੱਡਾ, ਮੈਂ ਕਹਿੰਦਾ ਸਾਢੇ ਪੰਜ ਫੁੱਟ ਕੱਦ ਹੋਊ ਵੈੜ ਦਾ ਆਰਾਮ ਦਾ।
ਆਰਾਮ ਨਾਲ ਤੂੰ ਦੇਖ ਲੈ ਬਈ ਯਾਰ।
ਲੈ ਬਾਈ ਚੈੱਕ ਕਰ ਲਓ, ਕਿੰਨਾ ਕੁ ਕੱਦ ਆ ਬਾਈ ਤੇਰਾ?
ਹਾਂ,
ਛੇ ਫੁੱਟ ਆ ਬਾਈ ਦਾ ਕੱਦ, ਸਾਢੇ ਪੰਜ ਫੁੱਟ ਤਾਂ ਨਾਰਮਲੀ ਕੱਦ ਬੈਠਦਾ ਹੈਗਾ ਬਾਈ।
ਆਰਾਮ ਨਾਲ ਕਰ ਦਊ, ਤੋੜ ਕੇ ਦਿਖਾ ਦੇ।
ਖੋਲ ਦੇ ਤੋੜ ਦੇ, ਅੱਡਰ ਚੈੱਕ ਕਰ ਲਓ, ਗੁਲਾਬੀ ਵੀ ਅੱਡਰ ਆ ਤੇ ਗੁਲਾਬੀ ਵੀ ਕਰਮ ਵਾਲੀ ਦਾ ਥਣ ਲੱਗਿਆ।
ਬੱਚੇ ਬੁੱਚੇ ਦੇ ਇਹਨੂੰ ਗਾਂ ਬਹੁਤ ਚੰਗੀ ਗਾਂ।
ਹਾਂ ਬਾਈ, ਜੇ ਕਿਸੇ ਨੇ ਬਰੀਡ ਦਾ ਦਾਰ ਬੱਚੇ ਲੈਣੇ ਆ ਤਾਂ ਚੰਗੇ ਬੱਚੇ ਪਾਉਂਦੀ ਹੋਊਗੀ ਕਰਮਾਂ।
ਹਾਂ, ਇੱਧਰ ਨੂੰ ਤੋਰ ਦੇ।
ਬੱਚਾ ਤਾਂ ਮੈਂ ਕਹਿਣਾ ਉਹ ਵੀ ਬਹੁਤ ਚੰਗਾ ਸੀ ਇਹਦਾ ਹਨਾ।
ਹਾਂ, ਉਹ ਯਾਰ ਮਰ ਗਿਆ ਉਦੋਂ ਮਿਸਤਰੀ ਮੁਸਤਰੀ ਲੱਗੇ ਹੋਏ ਸੀ ਇੱਥੇ, ਫਰਸ਼ ਫੁਰਸ਼ ਜੀ ਲਾਉਂਦੇ।
ਹਾਂ ਬਾਈ, ਫਰਸ਼ ਬਾਈ ਨੇ ਇੱਧਰ ਸੈੱਟ ਥੱਲੇ ਲਾਇਆਗਾ, ਤਾਂ ਹੀ ਕਰਕੇ ਥੋੜੀ ਜਿਹੀ ਦਿੱਕਤ ਪਈ। ਸਮਾਈ ਸਮੂਈ ਬਾਈ ਕਹਿੰਦਾ ਮੈਥੋਂ ਏਸੀ ਵੇਸੀ ਹੋਈ ਆ। ਤੇ ਹੁਣ ਬਾਈ ਕੰਡੇ ਵਾਲਾ ਤਿਆਰ ਆ ਫਿਰ?
ਹਾਂ ਹਾਂ ਬਈ, ਆਏ ਸੀ ਠੰਡੀ ਆ, ਕੋਈ ਚੋਈ ਜਾਵੇ।
ਠੀਕ ਆ ਭਾਵੇਂ, ਠੀਕ ਆ, ਸੀਲ ਠੰਡੀ ਫੁੱਲ ਆ ਬਾਈ ਕਹਿੰਦਾ। ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਅੱਡਰ ਬਹੁਤ ਕਮਾਲ ਦਾ ਗਾ। ਸ਼ਾਮ ਤੱਕ ਤਾਂ ਬਹੁਤ ਤਿਆਰ ਵਧੀਆ ਚੰਗੀ ਤਰ੍ਹਾਂ ਹੁੰਦੀ ਹੋਣਾ ਵੀਰੇ।
ਹਾਂਜੀ ਹਾਂਜੀ।
ਤੇ ਇਹਦਾ ਭਰਾ ਫਿਰ ਕੀ ਮੁੱਲ ਆ ਜਾਇਜ਼ ਆ?
ਇਹਦਾ ਯਾਰ ਬਾਈ ਉਦੋਂ ਤਾਂ ਆਪਣੀ ਤੈਨੂੰ ਵੀ ਪਤਾ ਹੁਣ ਸੱਜਰ ਮਹਿੰਗੀ ਲਈ ਵੀ ਸੀ, ਉਦੋਂ ਵੀਡੀਓ ਚ ਬਹੱਤਰ ਮੁੱਲ ਕਰਿਆ ਸੀਗਾ।
ਮਹਿੰਗੀ ਲਈ ਵੀ।
ਚੱਲ ਹੁਣ ਬੱਚਾ ਮਰ ਗਿਆ, ਬੱਟਾ ਤਾਂ ਪੈਣਾ ਹੀ ਆ।
ਠੀਕ ਆ,
ਹੁਣ ਜਮਾ ਜਾਇਜ਼ ਆ, ਚਾਲੀ ਹਜ਼ਾਰ ਦੀ ਗਾਂ ਦੇ ਦਾਂਗੇ।
ਪੈਣੀ ਆ। ਲੈ ਬਾਈ ਜਮਾ ਜਾਇਜ਼ ਮੁੱਲ ਆ ਗਈ, ਮੁੱਲ ਆ, ਕੋਈ ਸੂਈ ਨੂੰ ਬਾਹਲਾ ਟਾਈਮ ਨਹੀਂ ਹੋਇਆ ਹਨਾ ਵੀ।
ਹਾਂ, ਆਪਣੇ ਚੈਨਲ ਤੇ ਵੀਡੀਓ ਬੰਦਾ ਕੱਢ ਕੇ ਦੇਖ ਲੇ,
ਹਾਂ, ਆਪਣੇ ਚੈਨਲ ਤੇ ਵੀਡੀਓ ਆਈ ਹੈਗੀ, ਭਾਵੇਂ ਬੰਦਾ ਕੋਈ ਕੱਢ ਕੇ ਦੇਖ।
ਆਪਾਂ ਕੱਢ ਕੇ ਵੀ ਵੀਡੀਓ ਵੀ ਦਿਖਾ ਦਾਂਗੇ।
ਠੀਕ ਆ ਵੀਰੇ, ਇੱਕ ਮਹੀਨਾ ਹੋ ਗਿਆ ਕਰਮਾਂ ਵਾਲੀ ਨੂੰ ਸੂਈ ਨੂੰ।
ਹਾਂ
ਬਾਕੀ ਜੇ ਕਿਸੇ ਵੀਰ ਕੋਈ ਬਰੀਡ ਤੇ ਕੰਮ ਕਰਦਾ ਉਹਨੂੰ ਤਾਂ ਪਤਾ ਹੀ ਆ, ਉਹਨੇ ਦੁੱਧ ਤੇ
ਹਾਂ, ਇਹਦੇ ਕਿਹੜਾ ਕੋਈ ਅੰਦਰ ਜਾਂ ਨੁਕਸ ਹੈਗਾ, ਇਹਨੇ ਵੀ ਪਹਿਲੇ ਟੀਕੇ ਰਹਿ ਜਾਣਾ, ਰਹਿ ਕੇ ਵੀ ਗਾਂ ਹੈਗੀ ਹੈਗੀ, ਪਰ ਤੈਨੂੰ ਪਤਾ ਵਪਾਰੀ ਤੇ ਬਈ ਪਸ਼ੂ ਰੁਕ ਜੇ ਨਾ ਕਿੱਲੇ ਤੇ ਫਿਰ ਗਲਤ ਹੋ ਜਾਂਦਾ, ਫਿਰ ਆਪਾਂ ਹੋਰ ਵੀ ਲਿਆਉਣੇ ਹੁੰਦੇ ਆ।
ਗਲਤ ਹੋ ਜਾਂਦਾ ਬਾਈ। ਸਹੀ ਗੱਲ ਆ ਭਰਾ ਦੀ, ਜਮਾ ਜਾਇਜ਼ ਗੱਲ ਆ ਤੇ ਮੁੱਲ ਵੀ ਜਮਾ ਜਾਇਜ਼ ਆ, ਚਾਲੀ ਹਜ਼ਾਰ ਰੁਪਇਆ ਮੁੱਲ ਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਭਰਾ।
ਹਾਂ, ਕਰ ਦਾਂਗੇ ਜੀ।
ਠੀਕ ਆ ਭਰਾ, ਬਾਈ ਕੋਲ ਨਗ ਸੀਗੇ ਚਾਰ, ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਧੰਨਵਾਦ।
ਆ ਭਰਲੀ ਖੇਲ ਹੁਣ ਬਾਲਟੀਆਂ।